Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਗਰਮੀਆਂ ਤੇ ਗਰਮੀਆਂ ਦੇ ਵਿੱਚ ਜਿਹੜੇ ਪੋਰਟੇਬਲ ਸਕੂਲਾਂ ਦੀ ਸਮੱਸਿਆ, ਉਹਦੇ ਬਾਰੇ ਗੱਲਬਾਤ ਕਰਾਂਗੇ। ਦੂਜਾ, ਫਸਟ ਨੇਸ਼ਨ ਵੱਲੋਂ ਸਰਕਾਰ ਨੂੰ ਅਪੀਲ ਕੀਤੀ ਗਈ ਹੈ। ਤੀਜਾ, ਜੰਗਲੀ ਅੱਗਾਂ ਦੇ ਕਾਰਨ ਹਵਾ ਦੀ ਗੁਣਵੱਤਾ ਤੇ ਬਹੁਤ ਅਸਰ ਪਿਆ। ਚੌਥਾ, ਕੈਨੇਡਾ ਦੇ ਵਿੱਚ ਸਤਵੰਜਾ ਲੋਕ ਸਾਲਮੋਨੈਲਾ ਤੋਂ ਪੀੜਤ ਹੋਏ ਆ ਤੇ ਪੰਜਵਾਂ, ਜਿਹੜਾ ਨਵੇਂ ਘਰਾਂ ਤੋਂ ਜੀ ਐਸ ਟੀ ਹਟਾਈ ਗਈ, ਉਹਦੇ ਨਾਲ ਕਿੱਥੇ ਕਿੰਨਾ ਕੁ ਫਾਇਦਾ ਹੋ ਰਿਹਾ, ਇਹਦੇ ਬਾਰੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲੀ ਗੱਲਬਾਤ ਪੋਰਟੇਬਲ ਕਲਾਸਰੂਮਾਂ ਬਾਰੇ। ਪੋਰਟੇਬਲ ਕਲਾਸਰੂਮ ਬੀ ਸੀ ਦੇ ਵਿੱਚ ਖਾਸ ਤੌਰ ਦੇ ਉੱਤੇ ਤੁਸੀਂ ਸਾਰੇ ਜਾਣਦੇ ਆ, ਪੋਰਟੇਬਲ ਬਿਲਡਿੰਗਸ ਆ, ਇਹ ਬਹੁਤ ਇੱਕ ਕਹਿ ਲਓ ਕਿ ਸਾਡਾ ਬੜਾ ਇੱਕ ਮਾੜਾ ਪੱਖ ਆ, ਜਾਂ ਜਿੱਥੇ ਸਰਕਾਰਾਂ ਫੇਲ ਹੋਈਆਂ ਵੱਖ-ਵੱਖ ਸਮਿਆਂ ਦੇ ਉੱਤੇ। ਬੀ ਸੀ ਦੇ ਵਿੱਚ ਪੋਰਟੇਬਲਸ ਇਹ ਆ ਕਿ ਸਕੂਲ ਬਣਾਉਣ ਲਈ ਸਰਕਾਰਾਂ ਕੋਲ ਪੈਸੇ ਹੈ ਨਹੀਂ, ਨਿਆਣਿਆਂ ਦੀ ਗਿਣਤੀ ਹਰ ਸਾਲ ਵਧੀ ਜਾਂਦੀ ਆ, ਗਿਣਤੀ ਵਧੀ ਜਾਂਦੀ ਹੈ, ਪੈਸੇ ਓਨੇ ਆਉਂਦੇ ਨਹੀਂ ਸਕੂਲਾਂ ਦੇ ਵਿੱਚ, ਤੇ ਫਿਰ ਜਿਹੜੇ ਨਵੇਂ ਨਿਆਣੇ ਆ ਰਹੇ ਉਹ ਕਿੱਥੇ ਜਾਣ? ਉਹ ਉਹਨਾਂ ਕਲਾਸਰੂਮਾਂ ਕਲਾਸਰੂਮਾਂ ਦੇ ਵਿੱਚ ਇੱਕ ਸਰਟਨ ਗਿਣਤੀ ਆ ਵੀ ਇੱਕ ਟੀਚਰ ਇੱਕ ਕਲਾਸਰੂਮ, ਇੰਨੇ ਨਿਆਣੇ ਹੀ ਹੋ ਸਕਦੇ ਆ, ਵੀਹਾਂ ਤੋਂ ਵੱਧ ਜਾਂ ਜਿੰਨੀ ਵੀ ਗਿਣਤੀ ਉਹ ਤੋਂ ਵੱਧ ਨਹੀਂ ਹੋ ਸਕਦੇ। ਸੋ ਉਹਨਾਂ ਲਈ ਵੱਖਰੀ ਕਲਾਸ ਚਾਹੀਦੀ, ਵੱਖਰੀ ਕਲਾਸ ਚਾਹੀਦੀ, ਉਹਨਾਂ ਲਈ ਵੱਖਰਾ ਕਲਾਸ ਰੂਮ ਚਾਹੀਦਾ। ਹੁਣ ਉਹ ਰੂਮ ਹੈ ਨਹੀਂ ਗਾ, ਤੇ ਰੂਮ ਨਾ ਹੋਣ ਦਾ ਨਤੀਜਾ ਇਹ ਹੈ ਕਿ ਉਹਨਾਂ ਨੇ ਟੈਂਪਰੇਰੀ ਇੰਤਜ਼ਾਮ ਕਰ ਲੈਂਦੇ ਆ ਕਿ ਬਾਹਰ ਪਲੇਗਰਾਊਂਡ ਦੇ ਵਿੱਚ ਜਾਂ ਕਿਸੇ ਆਸੇ-ਪਾਸੇ ਜਿਵੇਂ ਬਹੁਤ ਵੱਡੇ ਕੰਟੇਨਰ ਹੁੰਦੇ ਆ, ਉਸ ਕਿਸਮ ਦਾ ਕੱਚਾ ਜਿਹਾ ਜੁਗਾੜ ਕਰਕੇ ਇੱਕ ਕਮਰਾ ਬਣਾ ਲੈਂਦੇ ਆ। ਕਮਰਾ ਨਹੀਂ ਬਣਾਉਂਦੇ, ਅਸਲ 'ਚ ਉਹ ਬਣਿਆ ਬਣਾਇਆ ਹੀ ਹੁੰਦਾ, ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਉਹਦੇ ਵਿੱਚ ਨਿਆਣੇ ਜਿਹੜੇ ਆ ਫਿਰ ਉੱਥੇ ਪੜ੍ਹਦੇ ਆ, ਇਹਨੂੰ ਪੋਰਟੇਬਲਸ ਕਹਿੰਦੇ ਆ। ਇਹ ਸਮੱਸਿਆ ਬਹੁਤ ਵੱਡੀ ਆ। ਹੁਣ ਗਰਮੀਆਂ ਆ ਗਈਆਂ, ਗਰਮੀਆਂ ਦੇ ਵਿੱਚ ਤਾਪਮਾਨ ਕਿਵੇਂ ਕਰਨਾ ਤੀਹ ਤੀਹ ਡਿਗਰੀ ਦੇ ਨੇੜੇ ਚਲੇ ਜਾਂਦਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਵਧਣਾ। ਭਾਵੇਂ ਕਿ ਹੁਣ ਸਕੂਲਾਂ ਦੇ ਵਿੱਚ ਛੁੱਟੀਆਂ ਹੋ ਜਾਂਦੀਆਂ, ਆਹ ਅਜੇ ਥੋੜ੍ਹਾ ਚਿਰ ਰਹਿੰਦਾ, ਆਹ ਮਤਲਬ ਆਪਣੇ ਅੱਜ ਗਿਆਰਾਂ ਤਰੀਕ ਹੋਈ ਆ ਤੇ ਵੀਹਾਂ ਕੁ ਦਿਨਾਂ ਨੂੰ ਛੁੱਟੀਆਂ ਹੋ ਜਾਣੀਆਂ ਸਕੂਲਾਂ ਦੇ ਵਿੱਚ, ਦੋ ਮਹੀਨੇ ਗਰਮੀਆਂ ਦੇ ਛੁੱਟੀਆਂ ਹੁੰਦੀਆਂ। ਪਰ ਆਹ ਜਿਹੜਾ ਜੂਨ ਦਾ ਸਮਾਂ ਆ, ਇਹ ਅੱਗ ਵਾਂਗੂ ਤਪ ਰਹੇ ਨੇ ਪੋਰਟੇਬਲਸ, ਜਿਨ੍ਹਾਂ ਦੇ ਵਿੱਚ ਬੈਠ ਕੇ ਨਿਆਣੇ ਪੜ੍ਹਦੇ, ਔਰ ਕਈਆਂ ਦੇ ਵਿੱਚ ਏਸੀ, ਕਈਆਂ 'ਚ ਕਿ ਬਹੁਤਿਆਂ 'ਚ ਏਸੀ ਹੈ ਨਹੀਂ। ਮਾਪੇ ਇਸ ਵੇਲੇ ਇਹ ਚਿੰਤਾ ਕਰ ਰਹੇ ਆ ਵੀ ਅਸੀਂ ਕੀ ਕਰੀਏ, ਕੀ ਕੀਤਾ ਜਾਵੇ ਵੀ ਇਹ ਪੋਰਟੇਬਲਸ ਦੇ ਵਿੱਚੋਂ ਨਿਆਣੇ ਕਿੱਦਾਂ ਬਾਹਰ ਆਉਣ, ਕਿਉਂਕਿ ਗਰਮੀ ਤਾਂ ਵੈਸੇ ਹੀ ਬਹੁਤ ਆ, ਤੇ ਦੂਜਾ ਉਹ ਪੱਧਰੇ ਲੋਹੇ ਦੇ ਜਾਂ ਕਹਿ ਲਓ ਉਹ ਜਿਹੜੇ ਬਣੇ ਹੋਏ ਹੈਗੇ ਆ ਬਿਲਡਿੰਗਾਂ, ਜਿਹੜੀ ਮਤਲਬ ਚਾਰੇ ਪਾਸਿਓਂ ਧੁੱਪ ਪੈ ਰਹੀ ਹੈ, ਜਿਹੜੀ ਸਕੂਲ ਦੇ ਸੈਟਅਪ ਦੇ ਅੰਦਰ ਆ ਜਿਹੜੀ ਬਿਲਡਿੰਗ ਆ, ਲੋਹੇ ਦੀ ਤਾਂ ਨਹੀਂ, ਜਿਹੜਾ ਵੀ ਉਹ ਹੈਗਾ, ਜਦੋਂ ਉਹ ਸੈਟਅਪ ਉਹਦੇ ਅੰਦਰ ਆ ਤੇ ਉੱਥੇ ਤੇ ਥੋੜ੍ਹੀ ਜਿਹੀ ਫੇਰ ਵੀ ਗਰਮੀ ਘੱਟ ਪੈਂਦੀ ਹੈ, ਤੇ ਪੱਧਰੇ ਮਤਲਬ ਇੱਕ ਥਾਂ ਦੇ ਉੱਤੇ ਬਣੇ ਆ ਤੇ ਉੱਥੇ ਤਾਪਮਾਨ ਵੀ ਜ਼ਿਆਦਾ ਤੇ ਨਿਆਣੇ ਇਸ ਵੇਲੇ ਉੱਥੇ ਫਿਰ ਪੜ੍ਹਨਾ ਤਾਂ ਕੀ ਆ ਉਹਨਾਂ ਨੇ। ਹੁਣ ਜਿਹੜੀਆਂ ਕੰਡੀਸ਼ਨਸ ਨੇ, ਇਹ ਬਹੁਤ ਸਾਰੇ ਪੋਰਟੇਬਲਸ ਦੇ ਵਿੱਚ ਏਅਰ ਕੰਡੀਸ਼ਨ ਹੈ ਨਹੀਂ। ਹੁਣ ਜੇ ਏਅਰ ਕੰਡੀਸ਼ਨ ਹੈ ਨਹੀਂ ਤੇ ਪਰ ਬੱਚਿਆਂ ਨੂੰ ਉੱਥੇ ਬੈਠਣਾ ਹੀ ਪੈਂਦਾ। ਇਹ ਸਮੱਸਿਆ ਸਿਆਲਾਂ ਨੂੰ ਵੀ ਆਉਂਦੀ। ਗਰਮੀ ਨੂੰ ਚਲੋ ਦੋ ਮਹੀਨੇ ਛੁੱਟੀਆਂ ਹੋ ਜਾਂਦੀਆਂ, ਸਿਆਲਾਂ ਨੂੰ ਉੱਥੇ ਹੀਟ ਨਹੀਂ ਹੁੰਦੀ ਕਈ ਵਾਰੀ, ਤੇ ਉਹਨਾਂ ਨੂੰ ਮਤਲਬ ਜੈਕਟਾਂ ਤੇ ਉਹ ਗਲਵਜ਼ ਪਾ ਕੇ ਉੱਥੇ ਬਹਿਣਾ ਪੈਂਦਾ। ਨਿਊ ਵੈਸਟਮਿਨਸਟਰ ਤੋਂ ਇਹ ਇਸ ਵੇਲੇ ਚਿੰਤਾ ਆ ਰਹੀ ਹੈ, ਜਿੱਥੇ ਮਾਪੇ ਚਿੰਤਤ ਨੇ ਕਿ ਜਿਹੜੇ ਬੱਚੇ ਬਿਮਾਰ ਹੋ ਰਹੇ ਨੇ, ਜਿਹਦੇ ਨਾਲ ਹੀਟ ਸਟ੍ਰੋਕ ਜਾਂ ਵੋਮਟਿੰਗ ਹੋ ਰਿਹਾ ਆ ਜਾਂ ਹੋ ਸਕਦਾ ਆ। ਫੰਡਿੰਗ ਪੇਰੈਂਟਸ ਜਿਹੜੇ ਆ ਉਹ ਬੀਸੀ ਸਰਕਾਰ ਨੂੰ ਕਹਿ ਰਹੇ ਆ ਕਿ ਤੁਸੀਂ ਫੰਡਿੰਗ ਦਿਓ, ਏਅਰ ਕੰਡੀਸ਼ਨ ਲਾਓ ਉੱਥੇ, ਬੈਟਰ ਕੂਲਿੰਗ ਸਿਸਟਮ ਲਾ ਦਿਓ। ਠੀਕ ਆ, ਨਹੀਂ ਹੋ ਸਕਦੇ, ਬਿਲਡਿੰਗ ਬਣਾਉਣ ਲਈ ਬੜੇ ਰੌਲੇ ਆ ਇਹਨਾਂ ਦੇ, ਕਿੰਨਾ ਕੁਝ ਚਾਹੀਦਾ, ਪਰ ਤੁਸੀਂ ਏਸੀ ਤੇ ਘੱਟੋ ਘੱਟ ਲਾ ਸਕਦੇ ਨਾ, ਜਿਹੜਾ ਥੋੜ੍ਹੇ ਜਿਹੇ ਦਿਨਾਂ ਮਹੀਨਾ ਆ ਜਿਹੜਾ। ਕੁਛ ਪੋਰਟੇਬਲਸ ਦੇ ਵਿੱਚ ਤੀਹ ਤੋਂ ਪੈਂਤੀ ਨਿਆਣੇ ਹੁੰਦੇ ਆ ਅੰਦਰ, ਤੀਹ ਤੋਂ ਪੈਂਤੀ ਜਣੇ ਅੰਦਰ ਆ, ਤੇ ਤੁਸੀਂ ਦੇਖ ਲਓ ਵੀ ਹੁੰਮ ਕਿੰਨਾ ਹੋਊਗਾ ਉੱਥੇ। ਅੰਦਰਲੇ ਪਾਸੇ ਤਾਪਮਾਨ ਵੀ ਤੀਹ ਤੋਂ ਪੈਂਤੀ ਡਿਗਰੀ ਤੱਕ ਚਲਾ ਜਾਂਦਾ ਤੇ ਪੈਂਤੀ ਡਿਗਰੀ ਤੱਕ ਇਹ ਰਹਿੰਦੇ ਆ। ਕੁਛ ਜਿਹੜੇ ਪੁਰਾਣੇ ਕਲਾਸਰੂਮ ਹੈਗੇ ਆ, ਉਹਨਾਂ 'ਚ ਚੁਤਾਲੀ ਡਿਗਰੀ ਤੱਕ ਟੈਂਪਰੇਚਰ ਪਹੁੰਚ ਜਾਂਦਾ, ਚੁਤਾਲੀ ਡਿਗਰੀ ਤੱਕ। ਜਿਹੜਾ ਸਕੂਲ ਇਹ ਕਹਿੰਦੇ ਆ, ਸਕੂਲ ਸੁਪਰਡੈਂਟ ਜਿਹੜੇ ਵੈਸਟਮਿਨਸਟਰ ਦੇ ਆ, ਉਹ ਇਹ ਕਹਿੰਦੇ ਆ ਕਿ ਇੱਕ ਪੁਆਇੰਟ ਤਿੰਨ ਮਿਲੀਅਨ ਡਾਲਰ ਚਾਹੀਦਾ, ਜੇ ਤੇਰਾਂ ਲੱਖ ਡਾਲਰ ਚਾਹੀਦਾ ਜੇ ਅਸੀਂ ਇਹਨਾਂ ਦੇ ਵਿੱਚ ਤਰਵੰਜਾ ਪੋਰਟੇਬਲਸ ਦੇ ਵਿੱਚ ਕੂਲਿੰਗ ਯੂਨਿਟ ਲਾਉਣੇ ਆ। ਤੇ ਮਤਲਬ ਕਿ ਜਿਹਦੇ ਵਿੱਚ ਕਿ ਜਿਹੜਾ ਬਿਜਲੀ ਵਾਲਾ ਸਿਸਟਮ, ਨਵਾਂ ਏਸੀ ਲਾਓਗੇ ਉੱਥੇ ਬਿਜਲੀ ਵੀ ਅਪਗ੍ਰੇਡ, ਜਿਹੜਾ ਆਪਣਾ ਹੈਗਾ ਪਾਵਰ ਸਿਸਟਮ ਵੀ ਅਪਗ੍ਰੇਡ ਕਰਨਾ ਪਊਗਾ। ਪਾਵਰ ਸਿਸਟਮ ਤੋਂ ਛੱਡ ਕੇ ਹੀ ਤੇਰਾਂ ਲੱਖ ਡਾਲਰ ਲੱਗਦਾ। ਜਿਹੜਾ ਸਟੇਟ ਆਪਣਾ ਪ੍ਰੋਵਿੰਸ ਆ, ਉਹਨਾਂ ਨੇ ਕਈ ਬਿਲੀਅਨ ਡਾਲਰ ਇਨਵੈਸਟ ਕੀਤੇ ਇੱਕ ਸੌ ਪੰਜਾਹ ਮਿਲੀਅਨ H V A C system ਦੇ ਵਿੱਚ, ਪਰ ਡਿਸੀਜਨ ਜਿਹੜਾ ਕੂਲਿੰਗ ਪੋਰਟੇਬਲਸ ਆ ਉਹ ਲੋਕਲ ਸਕੂਲ ਡਿਸਟ੍ਰਿਕਟ ਦੇ ਉੱਤੇ ਆ। ਸਰੀ 'ਚ ਵੀ ਬਹੁਤ ਵੱਡਾ ਅਸਰ ਪੈਂਦਾ। ਸਰੀ ਦੇ ਵਿੱਚ ਸਕੂਲਾਂ ਦੇ ਵਿੱਚ ਇੰਨੇ ਪੋਰਟੇਬਲਸ ਆ ਤੇ ਮਾਪੇ ਜਿਹੜੇ ਚਿੰਤਤ ਨੇ ਇਸ ਗੱਲ ਬਾਰੇ ਵੀ ਇਹ ਵੀ ਓਵਰ ਕਰਾਊਡ ਹੋ ਰਹੇ ਆ। ਮਾਪੇ ਚਾਹੁੰਦੇ ਆ ਕਿ ਕੋਈ ਨਾ ਕੋਈ ਐਕਸ਼ਨ ਲਿਆ ਜਾਵੇ, ਸਰਕਾਰ, ਸਕੂਲ ਬੋਰਡ ਕੋਈ ਪਰਮਾਨੈਂਟ ਇਹਦਾ ਹੱਲ ਕਰੇ। ਘੱਟੋ ਘੱਟ ਜਿਹੜੇ ਬੱਚੇ ਆ ਉਹ ਬੈਟਰ ਕੰਡੀਸ਼ਨ ਡਿਜ਼ਰਵ ਕਰਦੇ ਆ। ਸਰਕਾਰਾਂ ਆਈਆਂ, ਕਈ ਸਰਕਾਰਾਂ ਗਈਆਂ ਇੱਥੇ, ਕਦੇ ਲਿਬਰਲ ਸਰਕਾਰ ਰਹੀ ਹੈ ਕ੍ਰਿਸਟੀ ਕਲਾਰਕ ਤੱਕ ਸਤਾਰਾਂ ਤੱਕ, ਤੇ ਉਹਦੇ ਤੋਂ ਬਾਅਦ ਫਿਰ ਐਨ ਡੀ ਪੀ ਦੇਖ ਲਓ ਵੀ ਲਗਾਤਾਰ ਹੁਣ ਚੱਲੀ ਆਉਂਦੀ ਆ, ਤੇ ਪਰ ਇਹ ਮਸਲਾ ਉੱਥੇ ਦਾ ਉੱਥੇ ਹੀ ਖੜਾ। ਉਹ ਕਹਿੰਦੇ ਜੀ ਇੰਨੇ ਕਰ ਲਏ ਆ। ਸਰੀ ਦੀ ਜੇਕਰ ਖਾਸ ਤੌਰ ਦੇ ਉੱਤੇ ਗੱਲ ਕਰੀਏ ਵੀ ਇੰਨੇ ਬਣ ਗਏ ਸੀ, ਉਹ ਪਹਿਲਿਆਂ ਨੇ ਇੰਨੇ ਨਹੀਂ ਬਣਾਏ, ਅਸੀਂ ਇੰਨੇ ਬਣਾਏ ਆ, ਪਹਿਲਿਆਂ ਦਾ ਇੰਨਾ, ਜੋ ਮਰਜ਼ੀ ਆ। ਇੱਕ ਬੱਚਾ ਜਿਹੜਾ ਇੱਥੇ ਜਨਮ ਲੈ ਰਿਹਾ ਕੈਨੇਡਾ ਦੀ ਧਰਤੀ ਦੇ ਉੱਤੇ, ਉਹਦੇ ਕੋਲ ਘੱਟੋ ਘੱਟ ਇਹ ਮੁੱਢਲੀ ਸਹੂਲਤ ਤਾਂ ਹੋਵੇ ਵੀ ਉਹ ਬੱਚਾ ਪੜ੍ਹ ਤਾਂ ਸਕੇ ਸੇਫ ਐਨਵਾਇਰਮੈਂਟ ਦੇ ਵਿੱਚ।
ਮਤਲਬ ਪੜ੍ਹਾਉਣ ਦੇ ਉੱਤੇ ਤਾਂ ਉਹ ਫਿਊਚਰ ਆ ਕੈਨੇਡਾ ਦਾ, ਅਗਲੀ ਕੈਨੇਡਾ ਕਿੱਦਾਂ ਬਣਨਾ ਉਹ ਇਹਨਾਂ ਨੇ ਹੀ ਬਣਨਾ। ਤੇ ਜੇ ਉਹਨਾਂ ਕੋਲੇ ਇਹੀ ਨਹੀਂ ਹੈ ਕਿ ਇੱਕ ਚੰਗਾ ਸਕੂਲ ਹੀ ਉਹਨਾਂ ਕੋਲੇ ਹੋ ਸਕੇ ਵੀ ਉਹ ਜਿਹਦੇ ਵਿੱਚ ਬੈਠ ਕੇ ਪੜ੍ਹਦੇ ਆ, ਉਹ ਮਤਲਬ ਜਿੱਥੇ ਉਹ ਜਿੱਦਾਂ ਬਾਕੀ ਕਮਰੇ ਉਹਨਾਂ ਵਾਂਗੂ ਤੇ ਪੜ੍ਹ ਸਕਣ ਉਹ, ਫੇਰ ਤੇ ਘੱਟੋ ਘੱਟ ਇਹ ਸਵਾਲ ਜਿਹੜਾ ਬਹੁਤ ਵੱਡਾ ਆ, ਸਰਕਾਰਾਂ ਨੂੰ ਇਸ ਪਾਸੇ ਜਿਹੜਾ ਧਿਆਨ ਰੱਖਣਾ ਚਾਹੀਦਾ ਆ। ਬੀ ਸੀ ਦੇ ਵਿੱਚ ਘੱਟੋ ਘੱਟ ਸਤਾਰਾਂ ਅਠਾਰਾਂ ਸੌ ਪੋਰਟੇਬਲ ਸੀਗਾ ਇਹ ਆਹ ਦੋ ਕੁ ਸਾਲ ਪਹਿਲਾਂ ਤੱਕ, ਤੇ ਸਤਾਰਾਂ ਦੇ ਵਿੱਚ ਇਹ ਉਹ ਤੋਂ ਕਿਤੇ ਘੱਟ ਸੀ, ਚਾਰ ਸੌ ਪੰਜਾਹ ਸੀਗੇ। ਪੋਰਟੇਬਲ ਵੀ ਸਸਤੇ ਨਹੀਂ ਪੈਂਦੇ ਬਣਾਉਣੇ। ਜੇ ਮਤਲਬ ਦੇਖ ਲਓ ਕਿ ਦੋ ਲੱਖ ਡਾਲਰ ਤੋਂ ਲੈ ਕੇ ਪੰਜ ਲੱਖ ਡਾਲਰ ਤੱਕ ਇਹਦੀ ਕਾਸਟ ਪੈਂਦੀ ਆ, ਤੇ ਇਹ ਕਾਸਟ ਜਿਹੜੀ ਸਕੂਲਾਂ ਦੇ ਵਿੱਚ ਆ ਲਗਭਗ ਹੁਣ ਮਿਲੀਅਨਸ ਦੇ ਵਿੱਚ ਪਹੁੰਚ ਚੁੱਕੀ ਆ। ਤੇ ਕਿੱਥੋਂ ਪੈਸਾ ਆਉਂਦਾ, ਕਿੱਥੇ ਜਾਣਾ ਆ? ਸਟੂਡੈਂਟ ਦੇ ਹਿਸਾਬ ਨਾਲ ਪੈਸੇ ਮਿਲਦੇ ਆ, ਪਰ ਸਕੂਲ ਜਿਹੜੀ ਫੰਡਿੰਗ ਆ ਨੌ ਕੁ ਹਜ਼ਾਰ ਡਾਲਰ ਪਰ ਸਟੂਡੈਂਟ ਮਿਲਦਾ ਆ। ਪੋਰਟੇਬਲ ਖਰੀਦਣ ਦੇ ਉੱਤੇ ਹੀ ਲਾ ਦਿੰਦੀ ਆ, ਜਦੋਂ ਕਿ ਲੱਗਣਾ ਤੇ ਚਾਹੀਦਾ ਉਹ ਨਿਆਣਿਆਂ ਦੇ ਉਹਨਾਂ ਦੀ ਐਜੂਕੇਸ਼ਨ ਦੇ ਉੱਤੇ, ਪੜ੍ਹਾਈ ਦੇ ਉੱਤੇ, ਦੂਜੇ ਸਿਸਟਮ ਦੇ ਉੱਤੇ। ਕਈ ਆਹ ਬਰਨਬੀ ਵਰਗੇ ਜਾਂ ਸਰੀ ਵਰਗੇ ਸਪੈਸ਼ਲੀ ਇੰਨੀ ਓਵਰ ਕਰਾਊਡਡ ਆ ਕਿ ਇੱਥੇ ਦੇਖਿਆ ਨਹੀਂ ਜਾਂਦਾ। ਇਹ ਜਿਹੜੇ ਇਹ ਪੋਰਟੇਬਲਸ ਦੀ ਗਿਣਤੀ ਜਿੰਨੀ ਵੱਡੀ ਇਸ ਵੇਲੇ ਪਹੁੰਚ ਰਹੀ ਆ, ਜਾਂ ਤਾਂ ਇਹ ਸਰਕਾਰਾਂ ਦੇ ਹੈ ਨਹੀਂ ਉਹਦੇ ਉੱਤੇ ਕਹਿ ਲਓ ਵੀ ਧਿਆਨ ਦੇ ਵਿੱਚ ਨਹੀਂ ਹੈ, ਜਾਂ ਉਹਨਾਂ ਦੀ ਪ੍ਰਾਇਓਰਿਟੀ ਨਹੀਂ ਆ। ਤੇ ਮਤਲਬ ਕਹਿ ਰਹੇ ਆ, B C N D P ਨੇ ਵੀ ਕਿਹਾ ਸੀ ਵੀਹ ਹਜ਼ਾਰ ਨਵਾਂ ਸਟੂਡੈਂਟ ਸਪੇਸ, ਜਿਹੜੀਆਂ ਸਟੂਡੈਂਟ ਦੀਆਂ ਸਪੇਸਸ ਨੇ ਅਸੀਂ ਇਹਦੇ ਵਿੱਚ ਬਣਾ ਰਹੇ ਹਾਂ, ਪਰ ਜਿੰਨਾ ਕਿ ਇਹ ਕਰ ਰਿਹਾ ਉਹਦੇ ਨਾਲ ਹੱਲ ਨਹੀਂ ਹੋ ਰਿਹਾ। ਇਸ ਵੇਲੇ ਲੂ ਪੈ ਰਹੀ ਹੈ ਇੱਥੇ, ਤੇ ਸੋਚ ਕੇ ਦੇਖੋ ਵੀ ਜਿਹੜੇ ਨਿਆਣੇ ਪੋਰਟੇਬਲ 'ਚ ਤੇ ਪੜ੍ਹਦੇ ਆ ਤੇ ਤੁਸੀਂ ਤੇ ਅਸੀਂ ਕੈਨੇਡਾ ਵਿੱਚ ਰਹਿ ਰਹੇ ਹਾਂ, ਘੱਟੋ ਘੱਟ ਸਰਕਾਰਾਂ ਨੂੰ ਇਹਦੇ ਬਾਰੇ ਸਵਾਲ ਜ਼ਰੂਰ ਕਰਨਾ ਚਾਹੀਦਾ। ਦੋ ਚਾਰ ਸਾਲ ਇਹਦਾ ਹੋ ਸਕਦਾ ਰੌਲਾ ਵੀ ਉਹ ਜੀ ਪਹਿਲੀ ਸਰਕਾਰ ਸੀ ਜਾਂ ਦੂਜੀ ਸਰਕਾਰ ਸੀ, ਉਹਦੀ ਫੰਡਿੰਗ ਨਹੀਂ ਆਈ। ਇਹਨਾਂ ਆਹ ਸਰਕਾਰ ਨੂੰ ਵੀ ਹੁਣ ਸਤਾਰਾਂ ਤੋਂ ਲੈ ਕੇ ਹੁਣ ਤੱਕ ਕਿੰਨੀਆਂ ਇਹਨਾਂ ਦੀਆਂ ਟਰਮਾਂ ਹੋ ਗਈਆਂ, ਤਿੰਨ ਵਾਰੀ ਆ ਚੁੱਕੇ ਆ, ਮੈਜੋਰਿਟੀ ਦੇ ਵਿੱਚ ਆ ਚੁੱਕੇ ਆ। ਤੇ ਜੇ ਇਹਨਾਂ ਨੂੰ ਹਜੇ ਵੀ ਫਿਰ ਅਗਲੀ ਸਰਕਾਰ ਆ ਜਾਊਗੀ, ਮੰਨ ਲਓ ਚਾਰ ਸਾਲ ਬਾਅਦ, ਉਹ ਕਹਿ ਦੂਗੀ ਜੀ ਪਹਿਲਾਂ ਨੇ ਕੁਛ ਨਹੀਂ ਕੀਤਾ। ਪਰ ਇਹ ਬਹੁਤ ਇੱਕ ਸ਼ਰਮਨਾਕ ਗੱਲ ਆ ਕਿ ਜਿੱਥੇ ਬੱਚਿਆਂ ਦੇ ਪੜ੍ਹਨ ਦੇ ਲਈ ਇੱਦਾਂ ਦੀ ਗਰਮੀ ਦੇ ਵਿੱਚ ਉਹਨਾਂ ਨੂੰ ਪੋਰਟੇਬਲ ਦੇ ਵਿੱਚ ਬੈਠਣਾ ਪਵੇ। ਅਗਲੀ ਗੱਲਬਾਤ ਦੋਸਤੋ, ਫਸਟ ਨੇਸ਼ਨਸ ਨੇ ਸਰਕਾਰ ਨੂੰ ਇੱਕ ਅਪੀਲ ਕੀਤੀ ਹੈ। ਬੀਸੀ ਰੀਜਨਲ ਚੀਫ ਨੇ ਆਪਣੇ ਟੈਰੀ ਤੀਜ, ਉਹਨਾਂ ਨੇ ਕਿਹਾ ਹੈ ਕਿ ਸਰਕਾਰ ਨੂੰ ਸਾਡੀ ਗੱਲ ਸੁਣਨੀ ਚਾਹੀਦੀ ਹੈ ਫਸਟ ਨੇਸ਼ਨ ਦੇ ਰਾਈਟਸ ਬਾਰੇ, ਜਿਹੜੇ ਵੱਡੇ ਨੈਸ਼ਨਲ ਪ੍ਰੋਜੈਕਟ ਸ਼ੁਰੂ ਕਰਨ ਤੋਂ ਪਹਿਲਾਂ ਸਾਡੇ ਨਾਲ ਵੀ ਗੱਲਬਾਤ ਕਰਨੀ ਚਾਹੀਦੀ ਹੈ। ਇਹ ਕਈ ਮਾਮਲੇ ਇਸ ਵੇਲੇ ਕੈਨੇਡਾ ਦੇ ਵਿੱਚ ਚੱਲ ਰਹੇ ਆ। ਬੇਸਿਕਲੀ ਇਹ ਜਿਹੜੀ ਸਾਰੀ ਜ਼ਮੀਨ ਆਪਾਂ ਜਾਣਦੇ ਹਾਂ ਇਹਨਾਂ ਦੀ ਸੀਗੀ ਫਸਟ ਨੇਸ਼ਨ ਵਾਲਿਆਂ ਦੀ, ਜਿਹੜੇ ਇੱਥੋਂ ਦੇ ਮੁੱਢ ਤੋਂ ਲੋਕ, ਇੱਥੋਂ ਦੇ ਜਿਹੜੇ ਮੂਲ ਨਿਵਾਸੀ ਸੀਗੇ, ਉਹਨਾਂ ਦਾ ਇਹ ਸਾਰੀ ਧਰਤੀ ਹੈ, ਉਹਨਾਂ ਦੇ ਉੱਤੇ ਬਾਹਰੋਂ ਫਿਰ ਯੂਰਪ ਤੋਂ ਆਏ, ਉੱਧਰੋਂ ਆਏ ਲੋਕ ਤੇ ਇੱਥੇ ਵਸ ਗਏ ਆ ਕੇ ਹੌਲੀ ਹੌਲੀ ਬਾਹਰ ਸਾਰੇ ਆਪਾਂ ਆਉਣ ਲੱਗ ਪਏ, ਪਰ ਅਸਲ 'ਚ ਇਹ ਜ਼ਮੀਨ, ਅਸਲ 'ਚ ਧਰਤੀ, ਇਹ ਸਾਰਾ ਕੁਛ ਉਹਨਾਂ ਦਾ ਆ। ਜਿਹੜੇ ਵੀ ਫਿਰ ਬਾਅਦ ਦੇ ਵਿੱਚ ਲੋਕ ਆਏ, ਉਹਨਾਂ ਦੀਆਂ ਟ੍ਰੀਟੀਆਂ ਹੋਈਆਂ, ਸੰਧੀਆਂ ਹੋਈਆਂ ਇਹਨਾਂ ਦੇ ਨਾਲ ਕਿ ਠੀਕ ਹੈ ਜੀ, ਤੁਹਾਡੀ ਜ਼ਮੀਨ ਆ, ਆਹ ਤੁਹਾਡਾ ਇਲਾਕਾ ਆ, ਹਜੇ ਵੀ ਇਹਨਾਂ ਦੇ ਇਲਾਕੇ ਨੇ ਜਿਹੜੇ ਰਿਜ਼ਰਵ ਨੇ। ਪਰ ਹੁਣ ਜਿੱਦਾਂ ਪ੍ਰੋਜੈਕਟ ਬਣਨੇ ਸ਼ੁਰੂ ਹੋ ਗਿਆ, ਫਿਰ ਉਹਨਾਂ ਦੇ ਵਿੱਚ ਜਦੋਂ ਪਾਈਪਲਾਈਨ ਵੀ ਜਾਂਦੀਆਂ, ਉੱਥੋਂ ਹੋਰ ਪ੍ਰੋਜੈਕਟ ਵੀ ਚੱਲਦੇ ਆ। ਜਿਹੜੇ ਫਸਟ ਨੇਸ਼ਨ ਵਾਲੇ ਨੇ ਉਹ ਹੁਣ ਇਹ ਕਹਿੰਦੇ ਆ ਕਿ ਤੁਸੀਂ ਸਾਡੀ ਗੱਲ ਨਹੀਂ ਸੁਣਦੇ, ਅਸੀਂ ਅਦਾਲਤ ਜਾਵਾਂਗੇ, ਜੇ ਨਾ ਮੰਨੇ ਤਾਂ ਅਸੀਂ ਤੁਹਾਡੇ ਪ੍ਰੋਜੈਕਟ ਰੋਕਾਂਗੇ। ਜਿਹੜੀਆਂ ਪਾਈਪਲਾਈਨਸ ਨੇ ਟਰਾਂਸ ਕੈਨੇਡਾ ਜਾਂ ਆਹ ਜਿਹੜੀਆਂ ਜਿੰਨੀਆਂ ਵੀ ਪਾਈਪਲਾਈਨ ਨੇ, ਚਾਹੇ ਅਲਬਰਟਾ ਤੋਂ ਇੱਥੇ ਬਰਨ ਆਉਂਦੀ ਹੈ, ਬਰਨ ਵੀ ਆਪਣੇ ਬੀ ਸੀ ਦੇ ਵਿੱਚ, ਇਹਨਾਂ ਸਾਰਿਆਂ ਨੂੰ ਇਹ ਰੋਕਦੇ ਰਹੇ ਆ, ਕਿਉਂਕਿ ਉਹ ਕਹਿੰਦੇ ਸਾਡੀ ਲੈਂਡ ਆ, ਸਾਡੇ ਨਾਲ ਤੁਸੀਂ ਜਾਂ ਤਾਂ ਗੱਲ ਕਰੋ, ਸਾਡੇ ਨਾਲ ਕੋਈ ਸਮਝੌਤੇ ਦੇ ਉੱਤੇ ਪਹੁੰਚੋ, ਤੇ ਅਦਰਵਾਈਜ਼ ਉਹ ਕੰਮ ਨਹੀਂ ਕਰਨ ਦਿੰਦੇ। ਜਿਹੜਾ ਇਹਨਾਂ ਦੇ ਉਹ ਉਹ ਇਹ ਕਹਿ ਰਹੇ ਆ ਕਿ ਤੁਸੀਂ ਕੈਨੇਡਾ ਦੇ ਆਪਣੇ ਕਾਨੂੰਨ ਨੂੰ ਇਗਨੋਰ ਕਰ ਰਹੇ ਆ। ਜਿਹੜੇ ਫਸਟ ਨੇਸ਼ਨ ਦੇ ਮੁਖੀ ਨੇ, ਇਹਨਾਂ ਨੇ ਇਹ ਕਿਹਾ ਆ ਕਿ ਸਰਕਾਰ ਆਪਣੇ ਜਿਹੜੇ ਵਾਅਦੇ ਕੀਤੇ ਆ ਇਹਨਾਂ ਨੇ ਯੂਨਾਈਟਿਡ ਨੇਸ਼ਨ ਡੈਕਲੇਰੇਸ਼ਨ ਦਾ, ਜਿਹੜੇ ਰਾਈਟਸ ਆਫ ਇੰਡੀਜੀਨੀਅਸ ਪੀਪਲ ਨੇ, ਇਹਨਾਂ ਦੇ ਅਧਿਕਾਰਾਂ ਦੇ ਉੱਤੇ ਆ, ਜਿਹੜੇ ਕਿ ਇਹਨਾਂ ਲੋਕਾਂ ਦੀ support ਕਰਦੇ ਆ, ਇਹ ਉਹਨਾਂ ਨੂੰ ਹੀ ਨਹੀਂ ਫੋਲੋ ਕਰ ਰਹੇ। ਨਵਾਂ ਜਿਹੜਾ ਫੈਡਰਲ ਬਿੱਲ ਇੰਟਰੋਡਿਊਸ ਕੀਤਾ ਪ੍ਰਾਈਮ ਮਿਨਿਸਟਰ ਮਾਰਕ ਕਾਰਨੀ ਨੇ, ਉਹਨਾਂ ਨੇ ਬਿੱਲ ਇੰਟਰੋਡਿਊਸ ਕੀਤਾ ਕਿ ਜਿਹੜੇ ਵੱਡੇ ਪ੍ਰੋਜੈਕਟ ਨੇ ਉਹਨਾਂ ਨੂੰ ਆਪਾਂ ਉਹ ਕਰੀਏ, ਤੇਜ਼ ਕਰੀਏ, ਥੋੜ੍ਹਾ ਜਿਹਾ ਸਪੀਡ ਅਪ ਕਰੀਏ। ਤੇਜ਼ ਕਰਨ ਦਾ ਮਤਲਬ ਇਹ ਆ ਕਿ ਜਿਹੜੇ ਟ੍ਰੇਡ ਬੈਰੀਅਰਸ ਇਨਸਾਈਡ ਕੈਨੇਡਾ ਨੇ ਉਹ ਸਾਰੇ ਹਟਾਏ ਜਾਣ। ਦੂਜੇ ਅਰਥਾਂ ਦੇ ਵਿੱਚ, ਦੂਜੇ ਸ਼ਬਦਾਂ ਦੇ ਵਿੱਚ ਇਹ ਆ ਕਿ ਜਿੰਨੇ ਇਹ ਲੋਕ, ਇਹਨੂੰ ਸਪੀਡ ਅਪ ਕਰਨ ਦਾ ਮਤਲਬ ਆ ਕਿ ਪ੍ਰੋਪਰ ਪ੍ਰੋਸੀਜਰ ਫੋਲੋ ਨਹੀਂ ਕੀਤਾ ਜਾਊਗਾ, ਵੀ ਬਹੁਤਾ ਕਿਸੇ ਨੂੰ ਪੁੱਛਗਿੱਛ ਕਰਨ ਦੀ ਲੋੜ ਨਹੀਂ, ਤੁਸੀਂ ਕੰਮ ਅੱਗੇ ਤੋਰੋ, ਵੀ ਕਿੰਨੇ ਕਿੰਨੇ ਸਾਲ ਲੱਗ ਜਾਂਦੇ, ਪ੍ਰੋਜੈਕਟ ਖੜ੍ਹੇ ਰਹਿੰਦੇ ਆ। ਇਹਦੇ ਵਿੱਚ ਉਹ ਕਹਿੰਦੇ ਸਾਡੇ ਨਾਲ ਧੱਕਾ ਹੋ ਸਕਦਾ। ਕੋਈ ਪ੍ਰੋਜੈਕਟ ਇਹ ਕਹਿੰਦਾ ਆ, ਜਿਹੜਾ ਬਿੱਲ ਇਹ ਕਹਿੰਦਾ ਆ ਕਿ ਪ੍ਰੋਜੈਕਟ ਨੂੰ ਪੰਜ ਨੈਸ਼ਨਲ ਗੋਲ ਜਿਹੜੇ ਰਾਸ਼ਟਰੀ ਉਹਨਾਂ ਦੇ ਮੰਤਵ ਨੇ ਉਹ ਸਾਹਮਣੇ ਰੱਖਣੇ ਚਾਹੀਦੇ, ਜਿਹਦਾ ਇਕਨੋਮੀ ਨੂੰ ਬੂਸਟ ਕਰਨਾ ਇਹ ਪਤਾ ਹੋਣਾ ਚਾਹੀਦਾ ਪਹਿਲੀ ਗੱਲ, ਐਨਵਾਇਰਮੈਂਟ ਨੂੰ ਪ੍ਰੋਟੈਕਟ ਕਰਨਾ ਇਹਨਾਂ ਨੂੰ ਪਤਾ ਹੋਣਾ ਚਾਹੀਦਾ, ਇੰਡੀਜੀਨੀਅਸ ਲੋਕਾਂ ਨੂੰ support ਹੋਣੀ ਚਾਹੀਦੀ ਹੈ ਇਹ ਪਤਾ ਹੋਣਾ ਚਾਹੀਦਾ। ਹੁਣ ਉਹ ਕਹਿੰਦੇ ਜਿਹੜੀ ਫਸਟ ਨੇਸ਼ਨ ਇਹ ਕਹਿ ਰਹੇ ਆ ਕਿ ਉਹਨਾਂ ਨੂੰ ਨਾ ਤਾਂ ਇਹਦੇ ਵਿੱਚ ਇਨਕਲੂਡ ਕੀਤਾ ਗਿਆ, ਜਦੋਂ ਬਿੱਲ ਲਿਖਿਆ ਜਾ ਰਿਹਾ ਸੀ, ਜਦੋਂ ਕਾਨੂੰਨ ਬਣਨਾ ਇਹ ਬਣਾਇਆ ਜਾ ਰਿਹਾ ਸੀ, ਉਹਦੇ 'ਚੋਂ ਕਹਿੰਦੇ ਸਾਨੂੰ ਪੁੱਛਿਆ ਕਿਸੇ ਨੇ ਨਹੀਂ, ਤੇ ਫਿਰ ਅਸੀਂ ਇਹਦੇ ਉੱਤੇ ਕਿੱਦਾਂ ਹਾਂ ਕਰ ਦਈਏ। ਸੋ ਹੁਣ ਕੁਦਰਤੀ ਆ ਵੀ ਇਹ ਲੈ ਕੇ ਆਉਣਗੇ ਵੀ ਪ੍ਰੋਜੈਕਟ ਤੇਜ਼ ਕਰਨੇ ਆ ਤੇ ਸਾਰਾ ਕੁਝ ਸਰਕਾਰ ਆਪਣੇ ਹਿਸਾਬ ਨਾਲ ਕਰੂਗੀ। ਇਹ ਜਿਹੜੇ ਫਸਟ ਨੇਸ਼ਨ ਵਾਲੇ ਨੇ ਫਿਰ ਆਪਣਾ ਕੰਮ ਕਰਨਗੇ। ਆਪਣਾ ਕੰਮ ਕੀ ਕਰਨਗੇ? ਉਹਨੂੰ ਰੋਕਣਗੇ, ਤੇ ਰੋਕਣਗੇ ਤੇ ਫਿਰ ਉਹਦੇ ਤੋਂ ਬਾਅਦ ਜਾਂ ਕੋਰਟ 'ਚ ਜਾ ਕੇ ਰੋਕਣਗੇ ਜਾਂ ਉਸ ਤਰ੍ਹਾਂ ਰੋਕਣਗੇ, ਡਿਲੇ ਹੋਣਗੇ ਤੇ ਅਦਾਲਤ ਦੇ ਵਿੱਚ ਤੁਹਾਨੂੰ ਪਤਾ ਫਿਰ ਕਿੰਨਾ ਕਿੰਨਾ ਸਮਾਂ ਲੱਗ ਜਾਂਦਾ ਆ। ਜਿਹੜੇ ਨੈਸ਼ਨਲ ਚੀਫ ਨੇ ਸਿੰਡੀ ਵੁੱਡ ਹਾਊਸ, ਉਹਨਾਂ ਨੇ ਇਹ ਕਿਹਾ ਆ ਕਿ ਪ੍ਰੋਬਲਮ ਇਹ ਬਿੱਲ ਨਹੀਂ ਆ ਆਪਣੇ ਆਪ ਦੇ ਵਿੱਚ, ਪਰ ਜਿਹੜੀ ਇਹਨਾਂ ਦੇ ਨਾਲ ਸਲਾਹ ਨਹੀਂ ਕੀਤੀ ਗਈ, ਸਮੱਸਿਆ ਉੱਥੇ ਆ।
ਉਹਨਾਂ ਨੇ ਪ੍ਰੋਸੈਸ ਨੂੰ ਕ੍ਰਿਟਿਸਾਈਜ਼ ਕੀਤਾ। ਉਹਨਾਂ ਨੇ ਕਿਹਾ ਕਿ ਸਰਕਾਰ ਕਾਹਲੀ ਕਰ ਲਈ ਆ, ਬਿੱਲ ਨੂੰ ਬਿਨਾਂ ਕਿਸੇ ਸਲਾਹ ਦੇ ਨਾਲ ਜੇ ਸਾਹਮਣੇ ਲੈ ਕੇ ਆ ਰਹੇ ਆ। ਫਸਟ ਨੇਸ਼ਨ ਲੀਡਰਸ ਨੇ ਕਿਹਾ ਕਿ ਸਰਕਾਰ ਸਾਡੇ ਨਾਲ ਡਾਇਲਾਗ ਤਾਂ ਕਰੇ, ਗੱਲ ਤਾਂ ਕਰੇ, ਬੈਠ ਕੇ ਸੰਵਾਦ ਤਾਂ ਰਚਾਵੇ, ਕਿਸੇ ਗੱਲ ਤੇ ਫੇਰ ਪਹੁੰਚਿਆ ਜਾ ਸਕਦਾ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਵੱਡਾ ਮਾਮਲਾ ਕੈਨੇਡਾ ਦੇ ਵਿੱਚ ਬਣ ਸਕਦਾ। ਅਗਲੀ ਗੱਲ ਵਾਈਲਡ ਫਾਇਰ ਬਾਰੇ ਆ। ਵਾਈਲਡ ਫਾਇਰ ਕੈਨੇਡਾ ਦੇ ਵਿੱਚ ਬਹੁਤ ਜ਼ਿਆਦਾ ਹੈ ਇਸ ਵੇਲੇ ਤੇ ਇਹਨੇ ਹਵਾ ਦੀ ਗੁਣਵੱਤਾ ਦੇ ਉੱਤੇ ਬਹੁਤ ਅਸਰ ਪਾਇਆ, ਕੁਆਲਿਟੀ ਦੇ ਉੱਤੇ। ਲਗਭਗ ਸੱਤ ਪੁਆਇੰਟ ਅੱਠ ਮਿਲੀਅਨ ਹੈਕਟੇਅਰ ਇਸ ਵੇਲੇ ਕੈਨੇਡਾ ਦੇ ਵਿੱਚ ਸੜ ਰਿਹਾ, ਜਿਹੜਾ ਪੂਰੇ ਸਾਲ ਦੇ ਵਿੱਚ ਜਿੰਨੀ ਮਤਲਬ ਅੱਗ ਦੇ ਨਾਲ ਤਬਾਹੀ ਹੁੰਦੀ ਹੁੰਦੀ ਆ, ਹਜੇ ਗਰਮੀਆਂ ਸ਼ੁਰੂ ਹੋਣੀਆਂ ਤੇ ਇਹ ਲਗਭਗ ਓਨੀ ਹੋ ਚੁੱਕੀ ਆ ਇੱਕ ਸਾਲ ਜਿੰਨੀ। ਇਹ ਤੁਸੀਂ ਦੇਖ ਲਓ ਕਿ ਹਾਲਾਤ ਕਿੰਨੀ ਮਾੜੀ ਹੋਊਗੀ। ਤੇਈ ਦੇ ਵਿੱਚ ਵਾਈਲਡ ਫਾਇਰ ਬਹੁਤ ਜ਼ਿਆਦਾ ਸੀ ਜਾਂ ਵਰਸ ਸੀਗੀ, ਜਦੋਂ ਜਿਹੜਾ ਲਗਭਗ ਬਤਾਲੀ ਪੁਆਇੰਟ ਸੱਤ ਮਿਲੀਅਨ ਹੈਕਟੇਅਰ ਨੂੰ ਅੱਗ ਲੱਗੀ ਸੀ। ਕਈ ਅੱਗਾਂ ਤਾਂ, ਬਹੁਤੀਆਂ ਅੱਗਾਂ ਜਿਹੜੀਆਂ ਇਹ ਆਹ ਬਿਜਲੀ ਲਿਸ਼ਕਣ ਦੇ ਨਾਲ ਸ਼ੁਰੂ ਹੁੰਦੀਆਂ ਤੇ ਲਾਈਟਨਿੰਗ ਦੇ ਨਾਲ, ਸਪੈਸ਼ਲੀ ਜਿਹੜੇ ਜੰਗਲੀ ਇਲਾਕਿਆਂ ਦੇ ਵਿੱਚ। ਜਿਹੜੀ ਵੈਸਟਰਨ ਕੈਨੇਡਾ ਦੇ ਵਿੱਚ ਸਭ ਤੋਂ ਖਤਰਨਾਕ ਅੱਗਾਂ ਆ ਇਸ ਵੇਲੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ, ਅਲਬਰਟਾ ਦੇ ਵਿੱਚ, ਫਿਰ ਉਧਰਲੇ ਪਾਸੇ ਸਸਕਾਚਵਨ ਦੇ ਵਿੱਚ ਤੇ ਮੈਨੀਟੋਬਾ ਦੇ ਵਿੱਚ, ਕਿਉਂਕਿ ਇਸ ਵੇਲੇ ਹਵਾ ਖੁਸ਼ਕ ਆ, ਮੀਂਹ ਹੈ ਨਹੀਂਗਾ। ਸਸਕਾਚਵਨ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਫਾਇਰ ਆ ਕੈਨੇਡਾ ਦੀ ਇਸ ਵੇਲੇ ਸ਼ੂ ਫਾਇਰ ਆ ਸਸਕਾਚਵਨ ਦੇ ਵਿੱਚ, ਜਿਹਨੇ ਲਗਭਗ ਇੱਕ ਪੁਆਇੰਟ ਦੋ ਮਿਲੀਅਨ ਏਕੜ ਜਿਹੜਾ ਉਹ ਸਾੜ ਦਿੱਤਾ ਆ। ਹੁਣ ਉਹਦੇ ਨਾਲ ਹੁੰਦਾ ਕੀ ਆ ਕਿ ਹਵਾ ਦੀ ਕੁਆਲਿਟੀ ਜਿਹੜੀ ਆ ਪ੍ਰੋਵਿੰਸਸ ਦੇ ਵਿੱਚ ਥੱਲੇ ਚਲੇ ਗਈ ਆ, ਧੂੰਆਂ ਜਿਹਾ ਬਣਿਆ ਆ ਤੇ ਸਾਹ ਲੈਣਾ ਮੁਸ਼ਕਲ ਹੋਇਆ ਆ। ਉਹਦੇ ਨਾਲ ਏਅਰ ਕੁਆਲਿਟੀ ਅਲਰਟ ਜਾਰੀ ਕੀਤੇ ਜਾ ਰਹੇ ਆ। ਐਡਮਿੰਟਨ ਦੇ ਵਿੱਚ, ਰਜਾਈਨਾ ਦੇ ਵਿੱਚ ਇਹ ਡੇਂਜਰਸ ਲੈਵਲ ਦੇ ਉੱਤੇ ਪਹੁੰਚ ਚੁੱਕੀ ਆ। ਏਅਰ ਕੁਆਲਿਟੀ ਜਿਹੜੀ ਆ ਮਾੜੀ ਇੰਨੀ ਹੋ ਚੁੱਕੀ ਆ ਵੀ ਉਹ ਖਤਰਨਾਕ ਆ। ਐਕੁਏਸ਼ ਇਵੈਕੂਏਸ਼ਨਸ ਕੀਤੀਆਂ ਜਾ ਰਹੀਆਂ ਕਈ ਹਜ਼ਾਰਾਂ ਇੰਡੀਜੀਨਸ ਕਮਿਊਨਿਟੀਜ਼ ਦੀਆਂ ਤੇ ਉਹਨਾਂ ਨੂੰ ਕਿਹਾ ਗਿਆ ਵੀ ਆਪਣੇ ਘਰ ਛੱਡ ਦਿਓ। ਰੇਨ ਜਿਹੜੀ ਆ ਕਿਤੇ ਨਾ ਕਿਤੇ ਕੁਛ ਥਾਵਾਂ ਦੇ ਉੱਤੇ ਮੀਂਹ ਨੇ ਸੈਂਟਰਲ ਤੇ ਇੱਧਰ ਈਸਟਰਨ ਕੈਨੇਡਾ ਦੇ ਵਿੱਚ, ਓਨਟਾਰੀਓ, ਮੈਨੀਟੋਬਾ ਦੇ ਨਾਲ ਨਾਲ ਕੁਛ ਥਾਵਾਂ ਦੇ ਉੱਤੇ ਨੇ ਥੋੜ੍ਹਾ ਜਿਹਾ ਬਚਾਅ ਕੀਤਾ ਆ। ਜਿਹੜਾ ਵੈਸਟਰਨ ਕੈਨੇਡਾ ਆ ਹਜੇ ਵੀ ਪੂਰੇ ਰਿਸਕ ਦੇ ਉੱਤੇ ਆ। ਜਿਹੜੀ ਈਸਟ ਦੇ ਵਿੱਚ ਰੇਨ ਹੋਈ ਆ, ਪਰ ਇੱਧਰਲੇ ਪਾਸੇ ਇਹ ਸਾਰਾ ਕੁਝ ਹਜੇ ਵੀ ਓਨਾ ਹੀ ਰਿਸਕ ਦੇ ਉੱਤੇ ਆ ਤੇ ਬਹੁਤ ਇੱਕ ਖਤਰਨਾਕ ਇੱਥੇ ਇਸ ਕਿਸਮ ਦਾ ਜਿਹੜਾ ਮਾਹੌਲ ਇਹਦੇ ਨਾਲ ਬਣਿਆ ਹੈ। ਦੂਜਾ ਇਹਦਾ ਅਸਰ ਅਮਰੀਕਾ ਤੱਕ ਜਾ ਰਿਹਾ, ਦੂਜੀਆਂ ਥਾਵਾਂ ਦੇ ਉੱਤੇ ਵੀ ਬਹੁਤ ਪੈ ਰਿਹਾ। ਜਿਹੜੀ ਏਅਰ ਕੁਆਲਿਟੀ ਆ ਕੈਲਗਰੀ ਦੀ, ਜਿਹੜੀ ਏਅਰ ਆ ਉਹ ਇੰਨੀ ਜ਼ਿਆਦਾ ਖਤਰਨਾਕ ਹੋ ਚੁੱਕੀ ਆ ਕਿ ਸਰਕਾਰ ਨੇ ਹੈਲਥ ਵਾਰਨਿੰਗ ਇਸ਼ੂ ਕੀਤੀ ਆ। ਏਅਰ ਕੁਆਲਿਟੀ ਇੰਡੈਕਸ ਜਿਹੜਾ ਦਸ ਪਲੱਸ ਰੇਟ ਕੀਤਾ ਗਿਆ, ਜਿਹਦਾ ਮਤਲਬ ਇਹ ਆ ਕਿ ਬਹੁਤ ਵੱਡਾ ਹੈਲਥ ਰਿਸਕ ਆ। ਔਰ ਜਿਹੜੀ ਇਹਦੀ ਕਈ ਵਾਰੀ ਤਾਂ ਹੈਲਥ ਰਿਸਕ ਹੁੰਦਾ ਵੀ ਜਿਹੜੇ ਬਜ਼ੁਰਗ, ਬੱਚੇ ਜਾਂ ਕੋਈ ਸਾਹ ਦਮੇ ਦੀ ਬਿਮਾਰੀ ਵਾਲੇ ਉਹਨਾਂ ਨੂੰ ਆ, ਪਰ ਇਹ ਸਿਰਫ ਉਹਨਾਂ ਦੀ ਪ੍ਰੋਬਲਮ ਨਹੀਂ, ਇਹ ਸਾਰਿਆਂ ਦੇ ਲਈ ਅਨਹੈਲਦੀ ਆ।
ਬਾਹਰ ਜਾਣਾ ਉਹ ਕਹਿੰਦੇ ਅਵੋਇਡ ਕਰੋ। ਖਾਸ ਕਰ ਕੈਲਗਰੀ ਵਾਲਿਆਂ ਨੇ ਕਿਹਾ ਆ ਕਿ ਤੁਸੀਂ ਅੰਦਰ ਰਹੋ, ਆਊਟਡੋਰ ਜਿਹੜੇ ਸਪੋਰਟਸ ਆ ਜਾਂ ਈਵੈਂਟਸ ਉਹਨਾਂ ਨੂੰ ਕੈਂਸਲ ਕਰ ਦਿਓ। ਜਦੋਂ ਸਾਹ ਇਹ ਧੂੰਆਂ ਸਾਹ ਦੇ ਨਾਲ ਅੰਦਰ ਜਾਂਦਾ ਆ ਤਾਂ ਉਹਦੀ ਸਮੱਸਿਆ ਹੁੰਦੀ ਆ, ਅੱਖਾਂ 'ਚ ਜਲਣ ਹੁੰਦੀ ਆ, ਗਲੇ 'ਚ ਜਲਣ ਹੁੰਦੀ ਆ, ਸਿਰ ਦੁਖਦਾ ਆ ਤੇ ਖੰਘ ਆਉਂਦੀ ਆ। ਜਿਹੜੇ ਸੀਰੀਅਸ ਹੈਗੇ ਆ ਕੁਛ ਕੇਸਸ ਦੇ ਵਿੱਚ ਚੈਸਟ ਪੇਨ ਜਾਂ ਵੀਜ਼ਿੰਗ ਜਾਂ ਜਿਹੜੀ ਸਟਰੋਂਗ ਕਫ ਹੁੰਦੀ ਆ, ਤਾਂ ਫਿਰ ਉਹ ਕਹਿੰਦੇ ਨੌਂ ਇੱਕ ਇੱਕ ਕਾਲ ਕਰੋ ਤੇ ਮੈਡੀਕਲ ਐਮਰਜੈਂਸੀ ਤੁਹਾਨੂੰ ਲੈਣੀ ਚਾਹੀਦੀ ਆ। ਜਿੰਨਾ ਹੋ ਸਕਦਾ ਅੰਦਰ ਰਹੋ, ਆਪਣਾ ਖਿਆਲ ਰੱਖੋ। ਤੇ ਏਅਰ ਕੁਆਲਿਟੀ ਇਸ ਵੇਲੇ ਕਈ ਥਾਵਾਂ ਦੇ ਉੱਤੇ ਬਹੁਤ ਮਾੜੀ ਆ ਤੇ ਜਿਹੜੇ ਇਹ ਵੈਦਰ ਆ ਇਹਨੂੰ ਦੇਖਦੇ ਰਹੋ ਕਿ ਕੀ ਇਹਦੇ ਬਾਰੇ ਅਪਡੇਟ ਆ। ਅਗਲੀ ਗੱਲਬਾਤ ਸਾਲਮੋਨੈਲਾ ਬਾਰੇ ਆ। ਸਤਵੰਜਾ ਲੋਕ ਇਸ ਵੇਲੇ ਕੈਨੇਡਾ ਦੇ ਵਿੱਚ ਸਾਲਮੋਨੈਲਾ, ਜਿਹੜਾ ਇੱਕ ਬੈਕਟੀਰੀਆ ਆ ਜਿਹਦੇ ਨਾਲ ਫੂਡ ਪੋਇਜ਼ਨਿੰਗ ਹੁੰਦੀ ਆ, ਉਹਦੇ ਤੋਂ ਪੀੜਤ ਨੇ। ਬੜੀ ਵੱਡੀ ਇੱਕ ਗਿਣਤੀ ਦੱਸੀ ਜਾ ਰਹੀ ਆ। ਸੱਤ ਜਣੇ ਹਸਪਤਾਲ ਦੇ ਵਿੱਚ ਨੇ ਤੇ ਜਿਹੜੇ ਉਹ ਮਤਲਬ ਇੰਨੇ ਜ਼ਿਆਦਾ ਬਿਮਾਰ ਹੋ ਗਏ ਕਿ ਉਹਨਾਂ ਨੂੰ ਹਸਪਤਾਲ ਦੇ ਵਿੱਚ ਜਾਣਾ ਪਿਆ। ਬਹੁਤੇ ਅਲਬਰਟਾ 'ਚ ਆ। ਚੁਤਾਲੀ ਕਨਫਰਮ ਕੇਸ ਅਲਬਰਟਾ ਦੇ ਵਿੱਚ ਆਏ ਆ ਤੇ ਤੇਰਾਂ ਅੰਟਾਰੀਓ ਦੇ ਵਿੱਚ ਆਏ ਆ। ਇਹ ਸੈਲਾਮੀ ਦੇ ਨਾਲ ਰਿਲੇਟ ਆ ਇਹਨਾਂ ਦਾ, ਜਿਹੜਾ ਤਿੰਨ ਕਿਸਮ ਦੀ ਸੈਲਾਮੀ ਪ੍ਰੋਡਕਟਸ ਨੇ, ਜਿਹੜੇ ਸੈਲਾਮੀ ਜਿਨ੍ਹਾਂ ਨੇ ਉਹੀ ਬਿਮਾਰ ਹੋਏ ਜਿਨ੍ਹਾਂ ਨੇ ਇਹ ਖਾਧਾ ਸੀ, ਜਿਹੜਾ ਰੈੱਡ ਮੀਟ ਇਹ ਹੈਗਾ, ਇਹਨਾਂ ਨੂੰ ਰੀਕਾਲ ਵੀ ਕੀਤਾ ਗਿਆ ਇਹਨਾਂ ਨੇ ਸੈਲਮੀ ਪ੍ਰੋਡਕਟਸ ਨੂੰ। ਬੋਨਾ ਜਿਹੜਾ ਆ, ਮਿਲ ਜਨੋਵਾ ਸੈਲਮੀ, ਇਸੇ ਤਰ੍ਹਾਂ ਰੀਆ ਜਨੋਆ ਸੈਲਮੀ ਸਵੀਟ ਤੇ ਰੀਆ ਜਨੋਆ ਸੈਲਮੀ ਹੌਟ, ਇਹਨਾਂ ਨੂੰ ਇਹਨਾਂ ਨੇ ਰੀਕਾਲ ਕੀਤਾ। ਸਿੱਧਾ ਸੰਬੰਧ ਇਹਦਾ ਉਹਦੇ ਨਾਲ ਜੁੜਦਾ ਹੈ। ਇਹ ਅੰਟੈਰੀਓ, ਅਲਬਰਟਾ ਤੇ ਮੈਨੀਟੋਬਾ ਦੇ ਵਿੱਚ ਤਿੰਨਾਂ ਥਾਵਾਂ ਦੇ ਉੱਤੇ ਇਹ ਵੇਚਿਆ ਗਿਆ ਆ। ਇਹਦੇ ਤੋਂ ਬਾਅਦ ਲੋਕਾਂ ਨੂੰ ਕਿਹਾ ਵੀ ਹੁਣ ਕਹਿ ਦਿੱਤਾ ਇਹਨਾਂ ਨੇ ਕਿ ਨਾ ਵੇਚੋ ਇਹਨੂੰ, ਨਾ ਕਿਤੇ ਸਰਵ ਕਰੋ ਤੇ ਨਾ ਖਾਓ। ਪ੍ਰੋਡਕਟ ਦਾ ਕੋਡ ਜਿਹੜਾ, ਜਿਹੜੇ ਰੀਕਾਲ ਕੀਤੇ ਗਏ ਸੈਲਮਾਈ ਇਹ, ਇਹਨਾਂ ਨੂੰ ਉਹ ਕਹਿੰਦੇ ਦੇਖ ਲਓ, ਉਹਦੇ ਉੱਤੇ ਯੂ ਪੀ ਸੀ ਕੋਡ ਆ, ਉਹਨੂੰ ਲੇਬਲ ਨੂੰ ਚੈੱਕ ਕਰ ਲੈਣਾ ਚਾਹੀਦਾ। ਜੇ ਬਿਮਾਰ ਆ ਉਹਦੇ ਤੋਂ ਬਾਅਦ ਸਿੱਧੇ ਡਾਕਟਰ ਦੇ ਕੋਲ ਜਾਓ ਤੇ ਆਪਣਾ ਖਿਆਲ ਰੱਖੋ। ਸਾਲਮੋਨੈਲਾ ਇੱਕ ਬੈਕਟੀਰੀਆ ਆ ਜਿਹੜਾ ਫੂਡ ਪੋਇਜ਼ਨਿੰਗ ਕਰ ਸਕਦਾ ਹਿਊਮਨਸ ਦੇ ਵਿੱਚ। ਆਮ ਤੌਰ ਦੇ ਉੱਤੇ ਜਦੋਂ ਕੋਈ ਫੂਡ ਦੇ ਵਿੱਚ ਕੰਟੈਮੀਨੇਸ਼ਨ ਹੁੰਦੀ ਹੈ, ਕੋਈ ਬੈਕਟੀਰੀਆ ਆ ਜਾਂਦੇ ਆ, ਉੱਥੋਂ ਸਾਰਿਆਂ ਨੂੰ ਹੁੰਦੇ ਹੁੰਦਾ ਇਹ ਆ ਵੀ ਡਾਇਰੀਆ ਹੋ ਜਾਂਦਾ, ਜਿਹੜੇ ਆ ਢਿੱਡ ਦੁਖਦਾ ਬਹੁਤ ਜ਼ਿਆਦਾ, ਬੁਖਾਰ ਚੜ੍ਹਦਾ, ਉਲਟੀਆਂ ਆਉਂਦੀਆਂ ਆ। ਤੇ ਇਹ ਛੇ ਤੋਂ ਲੈ ਕੇ ਬਹੱਤਰ ਘੰਟਿਆਂ ਦੇ ਵਿੱਚ ਵਿੱਚ ਸ਼ੁਰੂ ਹੋ ਜਾਂਦਾ ਜਦੋਂ ਤੁਸੀਂ ਖਾਧਾ ਆ। ਮਤਲਬ ਉੱਦਾਂ ਦੀ ਚੀਜ਼ ਤੁਸੀਂ ਕੰਟੈਮੀਨੇਟਡ ਫੂਡ ਖਾ ਲਿਆ, ਛੇ ਤੋਂ ਬਹੱਤਰ ਘੰਟਿਆਂ ਦੇ ਵਿੱਚ ਇਹ ਸ਼ੁਰੂ ਹੋ ਜਾਂਦਾ ਹੈ। ਜਿਹੜੀ ਇਹ ਚਾਰ ਤੋਂ ਸੱਤ ਦਿਨ ਫਿਰ ਬੰਦਾ ਬਿਮਾਰ ਰਹਿੰਦਾ। ਇਹਦੇ ਵਿੱਚ ਬਹੁਤੇ ਲੋਕ ਰਿਕਵਰ ਕਰ ਲੈਂਦੇ ਆ ਬਿਨਾਂ ਕਿਸੇ ਮੈਡੀਕਲ ਟਰੀਟਮੈਂਟ ਤੋਂ, ਪਰ ਕਈ ਵਾਰੀ ਇਹ ਗੰਭੀਰ ਵੀ ਹੋ ਸਕਦਾ। ਕੁਝ ਕੇਸਸ ਦੇ ਵਿੱਚ, ਖਾਸ ਕਰ ਬੱਚਿਆਂ ਦੇ ਵਿੱਚ ਜਾਂ ਬਜ਼ੁਰਗਾਂ ਦੇ ਵਿੱਚ, ਜਾਂ ਜਿਨ੍ਹਾਂ ਦੇ ਵਿੱਚ ਇਮਿਊਨ ਇਮਿਊਨ ਸਿਸਟਮ ਜਿਨ੍ਹਾਂ ਦਾ ਕਮਜ਼ੋਰ ਆ, ਉੱਥੇ ਵੱਡੀ ਸਮੱਸਿਆ ਹੋ ਜਾਂਦੀ ਆ, ਫਿਰ ਹਸਪਤਾਲ ਦੇ ਵਿੱਚ ਲਿਜਾਣਾ ਪੈਂਦਾ।
ਤੇ ਇਹ ਬਾਅਦ ਦੇ ਵਿੱਚ ਫੈਲਦਾ ਬਹੁਤ ਆ, ਜਿਵੇਂ ਘਰ ਦੇ ਵਿੱਚ ਕੋਈ ਚੂਹੇ ਆ ਜਾਂ ਚਿਕਨਸ ਆ ਜਾਂ ਕੋਈ ਪੈਟਸ ਆ, ਉਹਨਾਂ ਤੋਂ ਵੀ ਇੱਕ ਦੂਜੇ ਨੂੰ ਜਿਹੜਾ ਇਹ ਫੈਲ ਜਾਂਦਾ। ਦੂਜਾ ਇਹ ਆ ਜੀ, ਇਹਦੀ ਕੰਟੈਮੀਨੇਸ਼ਨ ਦਾ ਮਤਲਬ ਹੁੰਦਾ ਵੀ ਇਹ ਖਰਾਬ ਆ ਖਾਣਾ, ਉਹਦੀ ਸਮੈਲ ਨਹੀਂ ਹੁੰਦੀ ਕੋਈ, ਨਾ ਉਹਦਾ ਕੋਈ ਟੇਸਟ ਹੁੰਦਾ। ਸੋ ਟੇਸਟ ਵੀ ਨਾਰਮਲ ਹੁੰਦਾ ਆ, ਸਾਰਾ ਕੁਝ ਉਸੇ ਤਰੀਕੇ ਦਾ ਹੁੰਦਾ, ਇਸ ਕਰਕੇ ਇਹਨੂੰ ਡਿਟੈਕਟ ਕਰਨਾ ਬਹੁਤ ਔਖਾ ਹੁੰਦਾ। ਡਾਕਟਰ ਇਹਨੂੰ ਸਾਲਮੋਨੈਲਾ ਨੂੰ ਫਿਰ ਅੱਗੇ ਜਾ ਕੇ ਡਾਇਗਨੋਸ ਕਰ ਸਕਦੇ ਆ। ਐਂਟੀਬਾਇਓਟਿਕ ਜਿਹੜੀਆਂ ਮਾਈਲਡ ਕੇਸਸ ਦੇ ਵਿੱਚ ਉਹ ਆਮ ਤੌਰ ਦੇ ਉੱਤੇ ਨਹੀਂ ਦਿੱਤੀਆਂ ਜਾਂਦੀਆਂ, ਪਰ ਜੇ ਕੋਈ ਸੀਰੀਅਸ ਇਨਫੈਕਸ਼ਨ ਹੋ ਜਾਵੇ ਤਾਂ ਫਿਰ ਇਹ ਦਿੱਤੀ ਜਾਂਦੀ ਹੈ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਛ ਨਵੀਆਂ ਗੱਲਾਂ ਬਾਤਾਂ ਨਾਲ।